ਹਾਂਜੀ ਸੋਹਣਿਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਆਸ ਕਰਦੇ ਹਾਂ ਤੁਹਾਨੂੰ ਮੇਰੀਆਂ ਸਾਰੀਆਂ ਵੀਡੀਓ ਵਧੀਆ ਲੱਗੀਆਂ ਹੋਣਗੀਆਂ। ਤੇ ਅੱਜ ਆਪਾਂ ਕਰਾਉਣ ਲੱਗੇ ਸੀਗੇ ਤੇਲੇ ਤੋਂ ਇੱਕ ਫੰਗੀਸਾਈਡ ਤੋਂ, ਠੀਕ ਹੈ, ਤੇ ਹੋਰ ਕੋਈ ਤਾਕਤ ਵਾਲੀ ਆਪਾਂ ਦਵਾਈ ਵਿੱਚ ਪਾਈ ਨਹੀਂ ਹੈਗੀ। ਤੇ ਚਲੋ ਹੁਣ ਤਾਂ ਇੱਥੇ ਢਾਈ ਕਿੱਲੇ ਸੀਗੇ, ਉਹ ਘੋਲ ਕੇ ਮੈਂ ਦਵਾਈ ਲਿਆਇਆ ਸੀਗਾ, ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਣਾ ਤੇ ਵੀ ਕਿਹੜੀ ਸਪਰੇਅ ਕਰਦੇ ਆਪਾਂ। ਇੱਕ ਤਾਂ ਐਮਿਸਟਾਰ ਟੌਪ ਹੀ ਆ ਹਨਾ, ਦੋ ਦੂਜੀਆਂ ਨੇ, ਇੱਕ ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ ਹੀ ਆ, ਮੇਰੇ ਵੀਰ ਭਰਾ ਸਾਰੇ ਹੀ ਕਰਦੇ ਹੀ ਨੇ ਹਨਾ ਸਪਰੇਅ। ਤੇ ਤੁਹਾਨੂੰ ਮੈਂ ਉਹ ਦੋ ਸਪਰੇਅ ਪਹਿਲਾਂ ਤੁਹਾਨੂੰ ਦੂਜੀ ਦਿਖਾਈ ਸੀਗੀ ਕਣਕ ਹਨਾ ਵੀ ਕਿੱਥੇ ਕੁ ਖੜੀ ਸੀ, ਅੱਜ ਤੁਹਾਨੂੰ ਇਹ ਦਿਖਾਉਣਾ ਵੀ ਕਿੰਨੀ ਜ਼ਿਆਦਾ ਗਰੋਥ ਕਰ ਗਈ ਕਣਕ ਤੇ ਕਿੰਨਾ ਕੱਦ ਕਰ ਗਈ, ਠੀਕ ਆ। ਤੇ ਤੁਸੀਂ ਪਹਿਲਾਂ ਦਵਾਈ ਚੈੱਕ ਕਰੋ, ਠੀਕ ਹੈ। ਇੱਕ ਤਾਂ ਆਹ ਆਹ ਏ ਹਨਾ, ਤੇ ਆਹ ਐਮਿਸਟਾਰ ਟੌਪ ਹੋ ਗਈ, ਠੀਕ ਆ, ਆਹ ਦੂਈ ਹੋ ਗਈ, ਠੀਕ ਆ। ਤੇ ਹੁਣ ਤੁਸੀਂ ਕਣਕ ਚੈੱਕ ਕਰੋ, ਮੈਂ ਕਹਿੰਦਾ ਵੀ ਤੁਸੀਂ ਚੈੱਕ ਕਰੋ, ਠੀਕ ਹੈ, ਸਾਰੀ ਕਣਕ ਹਨਾ। ਇਹ ਅੱਠ ਸੌ ਛੱਬੀ ਬੀਜ ਆ ਆਪਣਾ। ਤੇ ਇੱਕ ਚੱਲ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਚਾਹੁੰਦਾ ਸੀਗਾ, ਤੁਸੀਂ ਕਣਕ ਦੀ ਗਰੋਥ ਚੈੱਕ ਕਰੋ, ਸਾਰਾ ਕੁਝ ਯਾਰ ਐਨ ਕਵਰ ਕਰ ਗਈ ਕਣਕ 'ਚ, ਕਿਤੇ ਵੀ ਕਮੀ ਪੇਸ਼ੀ ਨਹੀਂ ਹੈਗੀ, ਐਨ ਫੁੱਲ ਵਧੀਆ ਖੜੀ ਹੈ ਬਾਬੇ ਦੀ ਕਿਰਪਾ ਨਾਲ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਮੈਂ, ਆਹ ਕਣਕ ਦੇ ਵਿੱਚ ਆਪਾਂ ਨੇ ਯਾਰ ਸਪਰੇਅ ਕੀਤੀ ਸੀ ਪਹਿਲਾਂ, ਠੀਕ ਆ, ਆਪਾਂ ਨੇ ਪੈਸੇ ਵੀ ਵੱਧ ਲਾਏ ਨੇ, ਸਾਰਾ ਕੁਝ ਕੀਤਾ। ਤੁਸੀਂ ਗੱਲ ਦੇਖੋ ਲੈ, ਆਹ ਗੁੱਲੀ ਡੰਡਾ ਹੁਣ ਨਿਕਲਿਆ ਆ, ਪਹਿਲਾਂ ਕਿਤੇ ਵੀ ਗੁੱਲੀ ਡੰਡਾ ਨਹੀਂ ਸੀਗਾ, ਇਹ ਖੇਤ 'ਚ ਮਾੜਾ ਜਿਹਾ ਵੀ ਨਹੀਂ ਸੀ ਦਿਖਦਾ। ਤੁਸੀਂ ਹੁਣ ਹੈਗੀ ਤਾਂ ਮੰਨ ਲਓ ਆ ਜਿਵੇਂ ਇੱਕ ਆਹ ਫਾਂਟ ਹੋ ਗਈ ਹੈ ਨਾ, ਤੇ ਇੱਕ ਫਾਂਟ ਆਹ ਹੋ ਗਈ, ਇੱਕ ਆਹ ਹੋ ਗਈ, ਇਹਦੇ ਵਿੱਚ ਆ, ਹੋਰ 'ਚ ਨਹੀਂ ਹੈਗਾ ਹਜੇ, ਠੀਕ ਹੈ। ਇਹਦੇ ਇਹ ਖੇਤ 'ਚ ਜਾਣੀ ਖੇਤ ਇਹ ਵੀ ਭਰਿਆ ਆ, ਦੇਖ ਲਓ ਤੁਸੀਂ, ਠੀਕ ਹੈ। ਤੇ ਉਹ ਬੰਦਾ ਆਉਂਦਾ ਆਪਣਾ, ਤੇ ਬਾਬੇ ਦੀ ਕਿਰਪਾ ਨਾਲ ਚੱਲ ਠੀਕ ਹੈ, ਕਣਕ ਠੀਕ ਹੈ ਜਾਣੀ। ਚਲੋ ਹੁਣ ਜਾਣੀ ਪਛਤਾਵਾ ਇਹ ਆ ਨਾ, ਕਹਿੰਦੇ ਹੁੰਦਾ ਨਹੀਂ ਗੁੱਲੀ ਡੰਡਾ ਬਾਅਦ 'ਚ ਮਰ ਜਾਂਦਾ। ਆਹ ਦੱਸੋ ਹੁਣ ਆਹ ਤਾਂ ਬੀਏ ਖਿੰਡਣਾ, ਠੀਕ ਹੈ, ਗੱਲ ਇਹ ਆ। ਚਲੋ ਕੋਈ ਗੱਲ ਨਹੀਂ, ਗਾਹਾਂ ਨੂੰ ਇਹਨੂੰ ਪਲਟ ਦੇਣਾ ਆਪਾਂ ਨੇ ਬਾਬੇ ਦੀ ਕਿਰਪਾ ਨਾਲ, ਇਹ ਕਰਾਂਗੇ ਖਾਤਮਾ ਸਪਰੇਅ ਆਪਾਂ। ਚੱਲ ਅਗਲੀ ਵਾਰ ਫੇਰ ਕਰਾਵਾਂਗੇ, ਜਿਹੜਾ ਹੋਇਆ ਮਾੜਾ ਮੋਟਾ ਫੇਰ ਦੇਖੀ ਜਾਊਗੀ। ਜੇ ਪਹਿਲਾਂ ਹੁੰਦਾ ਤਾਂ ਮੈਂ ਇਹਦੇ ਵਿੱਚ ਐਕਸਲ ਪਾ ਕੇ, ਸਨਕੋਰ ਪਾ ਕੇ, ਟੌਪਕ ਪਾ ਕੇ ਮੈਂ ਕਰਾ ਦੇਣੀ ਸੀ, ਕਿਉਂਕਿ ਉਹ ਜਦ ਨਹੀਂ ਦਿਖਿਆ ਮੈਂ, ਕਿਉਂਕਿ ਦਸ ਦਿਨ ਹੋ ਗਏ ਮੈਂ ਇੱਧਰ ਨੂੰ ਗੇੜਾ ਵੀ ਨਹੀਂ ਮਾਰਿਆ ਹੈਗਾ। ਤੇ ਅੱਜ ਦੇਖਿਆ ਤਾਂ ਮੈਨੂੰ ਆਹ ਦਿਖਿਆ। ਤੇ ਮੈਂ ਅੱਜ ਜਾਣੀ ਮੈਂ ਯਾਰ ਇਹ ਕਹਿਣਾ ਵੀ ਆਪਾਂ ਇੰਨੇ ਪੈਸੇ ਵੀ ਲਾਉਂਦੇ ਹਾਂ, ਠੀਕ ਆ, ਆਪਾਂ ਨੇ ਵਧੀਆ ਢੰਗ ਨਾਲ ਕਰਾਈ, ਸਾਰਾ ਪਾਣੀ ਵੀ ਵੱਧ ਲਾਇਆ, ਕੋਲ ਖੜ੍ਹ ਕੇ ਕਰਵਾਈ ਆ ਹਨਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਗੱਲ ਸਾਰੀ ਇਹ ਹੈ ਵੀ ਡਿਪੈਂਡ ਤਾਂ ਇਹ ਚੀਜ਼ 'ਤੇ ਕਰਦੀ ਆ ਵੀ ਜਦ ਆਪਾਂ ਇੰਨੇ ਪੈਸੇ ਲਾਤੇ, ਠੀਕ ਹੈ, ਗੁੱਲੀ ਡੰਡਾ ਹੋਣਾ ਨਹੀਂ ਚਾਹੀਦਾ, ਠੀਕ ਹੈ। ਫਿਰ ਵੀ ਤੁਹਾਡੇ ਹੁਣ ਸਾਹਮਣੇ ਕੀ ਕਹਿ ਸਕਦੇ ਹਾਂ। ਹੁਣ ਤੁਹਾਨੂੰ ਨੌਕਰ ਤੋਂ ਬਿਨਾਂ ਇੱਕ ਹਾਲਾਤ ਦਿਖਾਵਾਂ ਮੈਂ, ਠੀਕ ਹੈ। ਇਹ ਚੀਜ਼ ਹੁੰਦੀ ਹੈ ਜਦ ਇੱਕ ਤਾਂ ਮੇਰੇ ਆਪਰੇਸ਼ਨ ਕਰਕੇ ਹੋ ਗਿਆ, ਹੁਣ ਡੈਡੀ ਦਾ ਡੰਗਰਾਂ ਦਾ ਨਹੀਂ ਨਿਬੜਦਾ, ਨਾ ਨੌਕਰ ਹੋਣ ਕਰਕੇ ਘਾਟਾ। ਤੁਹਾਨੂੰ ਆਹ ਚੀਜ਼ ਦੀ ਦਿਖਾਉਣ ਵਾਲਾ, ਜਿੱਦਣ ਮੈਂ ਪਹਿਲਾਂ ਸਪਰੇਅ ਕੀਤੀ ਆ ਕੱਖ ਹੈ ਨਹੀਂ ਸੀ, ਹੁਣ ਦੇਖੋ ਕਿੱਡਾ ਕਿੱਡਾ ਹੋ ਗਿਆ, ਠੀਕ ਹੈ। ਕੀ ਕਰੂਗਾ ਯਾਰ ਬੰਦਾ। ਤੇ ਤੁਸੀਂ ਆਹ ਕਣਕ ਚੈੱਕ ਕਰੋ, ਠੀਕ ਹੈ, ਐਨ ਇੱਕ ਨੰਬਰ ਹੈ। ਚੱਲ ਮੈਂ ਤੁਹਾਨੂੰ ਅੱਗੇ ਵੀ ਦਿਖਾਉਣਾ ਫਿਰ, ਠੀਕ ਹੈ। ਆਹ ਬੰਦਾ ਵੀ ਮੈਂ ਨਾਨਕਿਆਂ ਤੋਂ ਲੈ ਕੇ ਆਇਆ, ਐਵੇਂ ਛੋਟੂ ਕਿਵੇਂ ਆ?
ਠੀਕ ਹੈ ਜੀ।
ਠੀਕ ਹੈ?
ਠੀਕ ਹੈ ਜੀ।
ਹਾਂ ਚੱਲ, ਕਿਵੇਂ ਰਿਹਾ ਉਧਰ, ਨਿਬੜ ਗਿਆ ਪਿੱਛੇ ਵਾਲਾ?
ਹਾਂ, ਨਹੀਂ ਬਣ ਗਿਆ।
ਉਹ ਦੇ ਲੱਗੀ ਦੀ ਸਮਝ ਵੀ ਕਿੱਡਾ ਕੁ ਖੇਤ ਆ।
ਹਾਂ ਜੀ।
ਇੱਕ ਨੇ ਥੋੜਾ ਜਿਹਾ ਇੱਧਰ ਨੂੰ ਵੱਧ ਮੈਂ, ਠੀਕ ਹੈ। ਤੁਸੀਂ ਉਦਾਂ ਅੱਠ ਸੌ ਛੱਬੀ ਬੀਜ ਆ ਹਨਾ, ਬੱਲ ਚੈੱਕ ਕਰੋ। ਵੈਸੇ ਕੁਝ ਵੀ ਨਹੀਂ ਹੈਗਾ ਕਣਕ ਦੇ ਵਿੱਚ। ਕਈ ਲੋਕਾਂ ਦੀਆਂ ਮੈਂ ਵੀਡੀਓ ਦੇਖੀਆਂ ਨੇ, ਕੋਈ ਕਹਿੰਦਾ ਤੇਲਾ ਪੈ ਗਿਆ ਜੀ, ਕੋਈ ਕੁਝ ਹੋ ਗਿਆ। ਤੁਸੀਂ ਤੁਸੀਂ ਆਪ ਦੇਖ ਸਕਦੇ ਹੋ, ਨਾੜ ਦੇਖੋ ਕਣਕ ਦਾ ਹਨਾ। ਤੁਸੀਂ ਲੈ ਪੂਰਾ ਨਾੜ ਚੈੱਕ ਕਰੋ, ਫੁੱਲ ਐਨ ਹੈਵੀ ਆ ਹਨਾ। ਇਹਦੇ ਸਿਰ ਤੇ ਹੀ ਕਣਕ ਆ ਹਨਾ। ਤੇ ਹੁਣ ਆਪਾਂ ਨੇ ਪਾਣੀ ਲਾਉਣਾ ਸੀਗਾ। ਤੁਸੀਂ ਬੱਲ ਤੇ ਬੱਲ ਦਾਣਾ ਦੇਖੋ, ਠੀਕ ਹੈ। ਅਜੇ ਤਾਂ ਮੰਨ ਲਾ ਵੀ ਇਹ ਚ ਦੁੱਧ ਪੈਣਾ ਤਾਂ ਚੱਲ ਫੇਰ ਵੀ ਯਾਰ ਇੱਕ ਤਾਂ ਕਰਾਉਣੀ ਆ, ਹਰੇਕ ਸਾਲ ਕਰਾਉਣੀ ਆ, ਇੱਕ ਤਾਂ ਕਰਾਉਣੀ ਓ ਕਰਾਉਣੀ ਆ। ਤੁਸੀਂ ਉੱਦਾਂ ਚੈੱਕ ਕਰੋ, ਕੋਈ ਜਾਣੀ ਵੈਸੇ ਰਲਾ ਨਹੀਂ ਹੈਗਾ ਕਣਕ ਦੇ ਵਿੱਚ ਕੋਈ ਵੀ। ਅੱਠ ਸੌ ਛੱਬੀ ਬੀਜ ਆ, ਪਿਓਰ ਆ। ਬੀਜਿਆ ਵੀ ਆਪਾਂ ਨੇ ਆ। ਜਿਹੜੀ ਤੁਹਾਨੂੰ ਮਹਿੰਗੀ ਕਣਕ ਕਹਿੰਦਾ ਸੀਗਾ ਮੈਂ, ਉਹ ਵੀ ਦਿਖਾਊਂਗਾ, ਉਹ ਵੀ ਲੱਗੀ ਨਿਸਰਨ ਕਰਾ ਤੇ ਚੱਲ ਆਪਾਂ ਪਹਿਲਾਂ ਹੀ ਦੇਣੀ ਆ ਹਨਾ। ਦੇਖਦੇ ਆ, ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਠੀਕ ਆ ਜੀ। ਹਾਂਜੀ ਮਿੱਤਰੋ, ਆਪਾਂ ਆਹ ਸਪਰੇਅ ਕਰਦੇ ਆ, ਦਿਖਾਉਣੀ ਸੀਗੀ। ਇੱਕ ਤਾਂ ਆਏ ਹਨਾ, ਤੇ ਇੱਕ ਆਏ, ਓਕੇ, ਦੋ, ਇੱਕ ਆਏ, ਇਹ ਤਿੰਨੇ ਨੇ। ਤੇ ਤਿੰਨੇ ਆਪਾਂ ਸਪਰੇਹਾਂ ਕੀਤੀਆਂ ਨੇ ਤੇ ਨਾਲ ਸਟਿੱਕਰ ਪਾਇਆ ਵਾ, ਠੀਕ ਹੈ। ਬਸ ਇਹ ਤਿੰਨੇ, ਇੱਕ ਬਸ ਇਹੀ ਇੱਕੇ ਸਪਰੇਅ ਕਰਨੀ ਆ। ਆਪਣੇ ਲਸਣ ਸੀਗੇ, ਹੋ ਗਏ ਨਾ ਨਾ ਇੱਕ ਨੰਬਰ। ਬਾਕੀ ਦੇਖ ਲਓ ਤੁਸੀਂ, ਸਾਰੇ ਪਾਸੇ ਖਲਾਰਾ ਪਿਆ ਪਿਆ ਲਾ ਹੈਂ, ਕੋਈ ਹੁਣ ਹੈ ਨਹੀਂ। ਮੈਂ ਅੱਗੇ ਰਾਉਂਡ ਅਪ ਮਾਰ ਦਿੰਦਾ। ਆਪਾਂ ਨੇ ਜੌਂ ਬੀਜੇ ਸੀਗੇ, ਜੌਂ ਵੀ ਐਨ ਇੱਕ ਨੰਬਰ ਖੜੇ ਨੇ, ਠੀਕ ਹੈ। ਆਹ ਕਣਕ ਦੀ ਗੱਲ ਕਰਦਾ ਸੀਗਾ ਮੈਂ ਜਿਹੜੀ ਪਛੇਤੀ ਸੀ ਹਨਾ। ਤੇ ਦੇਖੋ ਇਹ ਨਿਸਰਦੀ, ਇਹਨੇ ਤਾਂ ਹਜੇ ਕੱਦ ਬਹੁਤ ਕਰਨਾ। ਇਹਦੇ ਵਿੱਚ ਆਪਣਾ ਗੰਨਾ ਚੈੱਕ ਕਰੋ, ਠੀਕ ਹੈ। ਸਾਰੀ ਕਣਕ ਬਹੁਤ ਸੋਹਣੀ ਖੜੀ ਹੈ ਵੀ ਬਾਬੇ ਦੀ ਕਿਰਪਾ ਨਾਲ। ਇਹ ਨਵਾਂ ਬੀਜ ਹੈ, ਜੇ ਇਹ ਝਾੜ ਵਧੀਆ ਦੇਗੀ, ਇਹ ਝਾੜ ਐਨ ਆਪਾਂ ਨੂੰ ਲੱਗਿਆ ਵੀ ਹਾਂ ਐਨ ਓਕੇ ਆ, ਫਿਰ ਇਹਦਾ ਬੀਜ ਆਪਾਂ ਪਛੇਤਾ ਇਹ ਰੱਖਾਂਗੇ। ਮੈਂ ਨਾਂ ਭੁੱਲ ਗਿਆ, ਚਲੋ ਇਹ ਨਾਂ ਆਪਾਂ ਕਨਫਰਮ ਕਰਕੇ ਮੈਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ ਕਨਫਰਮ ਕਰ ਦੂੰਗਾ। ਤੁਸੀਂ ਆ ਵੀ ਕਣਕ ਦੇਖੋ, ਠੀਕ ਹੈ। ਇਹ ਉਹ ਹੋ ਗਈ ਸੀ ਪਹਿਲਾਂ ਪਾਣੀ ਨਾਲ ਤੇ ਸਪਰੇਅ ਦਾ ਇੰਨਾ ਫਰਕ ਹੈ ਇਹਦੀ। ਵੱਲ ਚੈੱਕ ਕਰੋ ਤੁਸੀਂ, ਮੈਂ ਅੱਠ ਸੌ ਛੱਬੀ ਬੀਜ ਆ ਇਹ, ਠੀਕ ਹੈ। ਇਹ ਵੀ ਅੱਠ ਸੌ ਛੱਬੀ ਬੀਜ ਆ ਲੈ, ਠੀਕ ਹੈ। ਐਨ ਮੰਨ ਲਓ ਵੀ ਯਾਰ ਬਾਬੇ ਦੀ ਇੰਨੀ ਕੁ ਕਿਰਪਾ ਵੀ ਐਨ ਸਹੀ ਆ ਸਾਰੀ ਲੈ, ਠੀਕ ਹੈ। ਤੇ ਬੰਦਾ ਆਪਣਾ ਸਪਰੇਅ ਲੱਗਿਆ ਹੋਇਆ ਵਿਚਾਰੇ ਨੇ ਅੱਜ ਇਕੱਲੇ ਨੇ ਨੇ ਅੱਜ ਪੈਂਤੀਵਾਂ ਜਾਂ ਛੱਤੀਵਾਂ ਪੰਪ, ਹਾਂ ਪਰ ਪੈਂਤੀਵਾਂ ਦੋ ਪੰਪ ਹੋਰ ਲਾ ਚੌਂਤੀਵਾਂ ਪੰਪ ਆ ਇਹ, ਠੀਕ ਹੈ। ਇੱਥੇ ਉਹ ਕਿਨਾਰੇ ਤੱਕ ਪਹੀ ਦੇ ਛੱਤੀ ਪੰਪ ਲੱਗ ਜਾਣੇ ਨੇ ਇਹਦੇ। ਫਿਰ ਇਹਨੂੰ ਮੈਂ ਕਿਹਾ ਸੀਗਾ ਮਹਾਂ ਵੀ ਤੂੰ ਚੱਲ ਕਾਹਲੀ ਨਾ ਕਰੀ ਹਨਾ, ਕਰ ਤਾਂ ਫੇਰ ਕੱਲ੍ਹ ਨੂੰ, ਕੱਲ੍ਹ ਨਿਬੜਨਾ ਤਾਂ ਫੇਰ ਕੱਲ੍ਹ ਨੂੰ ਇਹ ਆ ਹਨਾ, ਵੀ ਇੱਧਰ ਚਾਰ ਵੱਜਣੇ ਵਾਲੇ ਸੀਗੇ, ਵੀ ਆਪਾਂ ਚੱਲ ਦੂਜੇ ਦੇ ਮਹਾਂ ਵੀ ਘੰਟਾ ਕੁ ਪਹਿਲਾਂ ਹਟ ਜਾਣਾ, ਆਹ ਕਰਾ ਦਾਂਗੇ। ਕਿੱਲਾ ਕੁ ਇਹਨੂੰ ਕਿਹਾ ਵੀ ਇੱਕ ਕਿੱਲਾ, ਕਿੱਲਾ ਜਾਂ ਡੇਢ ਕਿੱਲਾ, ਡੇਢ ਕਿੱਲਾ ਉਹ ਉੱਪਰਲੇ ਪਾਸੇ ਆ, ਠੀਕ ਹੈ। ਆ ਉਹ ਜਿਹੜੀ ਉਹ ਦਿਖਦੀ ਹੈ ਨਾ, ਉਹਦੇ ਉੱਪਰਲੇ ਪਾਸੇ ਆ ਉਹ ਡੇਢ ਕਿੱਲਾ, ਉਹ ਡੇਢ ਕਿੱਲਾ ਕਢਾ ਕੇ ਬੰਦ ਕਰਾ ਦਾਂਗੇ, ਬਾਕੀ ਸਾਰੀ ਕੱਲ੍ਹ ਨੂੰ ਕਰ ਲਾਂਗੇ, ਕੋਈ ਗੱਲ ਨਹੀਂ ਹੈਗੀ। ਤੇ ਆ ਜੌਆਂ ਨੂੰ ਕਰਾ ਦਾਂਗੇ, ਜੌਂ ਤੋਂ ਬਾਅਦ ਇੱਕ ਇੱਧਰ ਹੋ ਜਾਣਾ, ਇੱਕ ਪੰਪ ਇੱਧਰ ਲੱਗ ਜਾਣਾ, ਇੱਕ ਇੱਧਰ ਲੱਗ ਜਾਣਾ, ਠੀਕ ਹੈ। ਦੋ ਪੰਪ ਤਾਂ ਹੀ ਚਲੋ ਫੇਰ ਵੀ ਉਹਦੇ ਵਿੱਚ ਪਾਣੀ ਭਰਨਾ ਢੋਲ 'ਚ ਹਨਾ, ਫਿਰ ਰਿਕਸ਼ੇ 'ਚ ਲੈ ਕੇ ਜਾਣਾ, ਇੱਕ ਢੋਲ ਨੌ ਪੰਪ ਲਵਾਉਂਦਾ ਬਸ ਇਹ ਵੱਡੇ, ਉਹ ਫਿਰ ਯਾਰ ਫਰਕ ਪੈ ਹੋ ਜਾਂਦਾ, ਤੁਹਾਨੂੰ ਪਤਾ ਹੀ ਆ, ਠੀਕ ਹੈ। ਤੇ ਟਾਈਮ ਲੱਗੇ ਜਾਂਦਾ, ਹੁਣ ਤੁਸੀਂ ਮੱਲੋ ਮੱਲੀ ਉਹ ਫਰਕ ਪੈ ਜਾਂਦਾ ਹਨਾ, ਪਾਣੀ ਲੈ ਕੇ ਜਾਣਾ, ਲੈ ਕੇ ਆਉਣਾ, ਸਾਰਾ ਕੁਝ ਇਹ ਫਰਕ ਪੈ ਜਾਂਦਾ। ਤੇ ਚਲੋ ਆਹ ਹੁਣ ਖਲਾਰਾ ਜਿਹਾ ਪਿਆ, ਮੈਂ ਇਹਨੂੰ ਇਹ ਕਿਹਾ ਵਿਚਾਰੇ ਨੂੰ, ਮੈਂ ਕਿਹਾ ਯਾਰ ਤੂੰ ਹੀ ਰਾਉਂਡ ਅਪ ਤਿੰਨ ਲੱਗ ਜਾਣ, ਚਾਰ ਲੱਗ ਜਾਣ, ਠੀਕ ਹੈ। ਬਈਏ ਹੁਣ ਸਾਲੇ ਹੋਲੀ ਕਰਕੇ ਦਿਹਾੜੀ ਤੇ ਨੇ, ਦਿਹਾੜੀ ਤੇ ਆਉਂਦੇ ਨਹੀਂ ਸੱਚੋਂ। ਤੇ ਇੱਕ ਬਈਆ ਉਹ ਕਿਸੇ ਦੇ ਵਿਆਹ ਸੀਗਾ ਪਿੰਡੇ, ਤੇ ਉਹਦੇ ਉਹ ਲੱਗਿਆ ਹੋਇਆ ਏ, ਉਹ ਕਹਿੰਦਾ ਮੈਂ ਤਾਂ ਜੀ ਹਫਤਾ ਵਿਹਲਾ ਨਹੀਂ, ਫਰੀ ਨਹੀਂ ਹੈਗਾ। ਲੈਚੀ ਚੱਲ ਪੁੱਤ ਅੰਦਰ ਨਾ, ਚੱਲ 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 ਚੱਲ। ਇਹ ਆ ਗਈ ਸੀ ਵਿਚਾਰੀ ਜਿਹੜੀ ਮੇਰੀ ਪਿਛਲੀ ਵੀਡੀਓ 'ਚ ਤੁਸੀਂ ਦੇਖੀ ਹੋਣੀ ਹੈ, ਟਾਇਰ ਥੱਲੇ ਆ ਗਈ ਸੀਗੀ ਗੱਡੀ ਦੇ, ਠੀਕ ਹੈ। ਤੇ ਹੁਣ ਸਹੀ ਹੋ ਗਈ, ਤੇ ਬਾਬੇ ਦੀ ਕਿਰਪਾ ਨਾਲ ਸਹੀ ਆ। ਤੇ ਰਿਕਸ਼ਾ ਚੱਲ ਉਹ ਇੱਕ ਬੰਦਾ ਪਿੰਡ ਦਾ ਹੀ ਰੱਖਿਆ ਆਪਾਂ ਨੇ, ਫਿਰ ਉਹ ਰੱਖ ਜਾਂਦਾ। ਜਾਣੀ ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਸੀਗਾ, ਜਿਹੜੀ ਉਹ ਆਪਣੀ ਕਣਕ ਸੀਗੀ ਨਾ, ਉਹਦੇ ਵਿੱਚ ਇੰਨਾ ਫਰਕ ਪੈ ਜਾਂਦਾ, ਠੀਕ ਹੈ। ਇਹ ਸਪਰੇਅ ਤਾਂ ਹੁਣ ਤਾਂ ਆਪਾਂ ਨੇ ਕੁਛ ਤਾਕਤ ਤੂਕਤ ਵਾਲਾ ਕੁਛ ਨਹੀਂ ਪਾਇਆ ਹੈਗਾ। ਤੇ ਚਲੋ ਅੱਗੇ ਦਿਖਾਉਣਾ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ। ਹਾਂਜੀ ਲਓ ਜੀ, ਅੱਜ ਦੂਜੇ ਪਾਸੇ ਵੀ ਆ ਗਏ ਸੀਗੇ। ਚੱਲ ਮਹਾ ਆਹ ਆਹ ਕੱਢ ਕੀਲਾ ਤੂੰ, ਵੀ ਇਦੋਂ ਬਾਅਦ ਆਪਾਂ ਵੀ ਫਿਰ ਕੱਲ੍ਹ ਨੂੰ ਕਰ ਲਾਂਗੇ। ਤੇ ਤੁਸੀਂ ਆ ਵੀ ਚੈੱਕ ਕਰੋ ਕਣਕ, ਠੀਕ ਹੈ। ਤੇ ਐਨ ਗਰੋਥ ਵਾਈਜ਼ ਐਨ ਸਾਰੀ ਇੱਕ ਨੰਬਰ ਖੜੀ ਹੈ ਕਣਕ, ਠੀਕ ਹੈ, ਕੋਈ ਉਹ ਨਹੀਂ, ਠੀਕ ਹੈ। ਪੁਰਾਣੀ ਵੀਡੀਓ ਆਹੀ ਕਣਕ ਦੀ ਨਾ ਚੈੱਕ ਕਰਕੇ ਦੇਖਿਓ, ਅੱਜ ਤੋਂ ਦਸ ਕੁ ਦਿਨ ਪਹਿਲਾਂ ਦੀ, ਵੀ ਇਹ ਜ਼ਿਆਦਾ ਕਿਹੋ ਜਿਹੀ ਲੱਗਦੀ, ਤੇ ਹੁਣ ਤੁਸੀਂ ਐਨ ਪੂਰੀ ਐ ਬੱਲਾਂ ਬਾਹਰ ਨੇ, ਐਨ ਗਰੋਥ। ਇਹ ਵੀ ਆਪਣਾ ਅੱਠ ਸੌ ਛੱਬੀ ਵੀ ਹੈ, ਇਹ ਤੋਂ ਬਾਅਦ ਸਾਰਾ ਮੰਨ ਲਾ ਵੀ ਦੂਆ ਸੱਤ ਸੌ ਪੱਚੀ ਤੇ ਇੱਕ ਹੋਰ ਸੀਗਾ, ਉਹ ਵਿੱਚ ਮਿਕਸ ਕਰਕੇ ਬੀਜਿਆ ਹੋਇਆ। ਤੇ ਬਾਕੀ ਆਹ ਕਣਕ ਚੈੱਕ ਕਰੋ, ਬੰਦਾ ਯਾਰ ਇੱਕ ਨੰਬਰ, ਇੱਕ ਨੰਬਰ ਸਪਰੇਅ ਕਰਦਾ। ਦੇਖੋ ਨਾਲੇ ਇਕੱਲਾ ਹੀ ਹੈ, ਤੁਸੀਂ ਦੇਖੋ, ਕੋਈ ਕਾਹਲੀ ਨਹੀਂ ਇਹਨੂੰ, ਕੋਈ ਕੁਛ ਨਹੀਂ ਹੈ। ਤੁਸੀਂ ਇਹਨੂੰ ਕਹਿੰਦੇ ਆ ਸਪਰੇਅ। ਅੱਧੇ ਭਈਏ ਹੁੰਦੇ ਨੇ ਐਨ ਫਾਹਾ ਵੱਢ ਕੇ, ਠੀਕ ਹੈ। ਜੇ ਇਹਨੂੰ ਮੰਨ ਲਾ ਵੀ ਇਹਨੇ ਮੰਨ ਲਓ ਅੱਧ ਅੱਧ ਚੜਾਓ ਕਰਨਾ ਦਵਾਈ ਦਾ ਇਹ ਬੰਦੇ ਨੇ ਨਾ। ਸਪਰੇਅ ਜਦ ਕਰਦਾ ਨਾ, ਤੁਹਾਨੂੰ ਅਗਲੀ ਫਾਂਟ ਦਿਖਾਊਂਗਾ। ਹੁਣ ਤੁਹਾਨੂੰ ਮੈਂ ਹੁਣੇ ਦਿਖਾਉਣਾ ਇਹ। ਚਲੋ ਇਹਦੀ ਫਾਂਟ ਨਹੀਂ ਮੁੱਕਦੀ ਨਹੀਂ, ਤੁਹਾਨੂੰ ਮੈਂ ਇਹਦੀ ਫਾਂਟ ਦਿਖਾਉਣਾ ਜਾਂਦੇ ਦੀ। ਤੁਸੀਂ ਐਂ ਦੇਖਿਓ ਵੀ ਹੁਣ ਦਵਾਈ ਕਿੱਥੇ ਤੱਕ ਆਉਂਦੀ ਹੈ। ਜਦ ਅਗਲਾ ਪੰਪ ਲੱਗੂਗਾ, ਠੀਕ ਹੈ, ਉਦੋਂ ਬਾਅਦ ਤੁਸੀਂ ਇਹਦੀ ਉਹ ਫਾਂਟ ਚੈੱਕ ਕਰਿਓ ਵੀ ਕਿੰਨਾ ਚੜਾਓ ਰੱਖਦਾ ਇਹ ਬੰਦਾ, ਠੀਕ ਹੈ। ਇਹਦੇ ਕੋਲ ਕੋਈ ਹੋਵੇ ਚਾਹੇ ਨਾ ਹੋਵੇ, ਤੇ ਤੁਸੀਂ ਚੈੱਕ ਕਰੋ, ਉਹ ਜਾਂਦਾ, ਠੀਕ ਹੈ, ਉਹ ਜਾਂਦਾ। ਹੁਣ ਤੁਸੀਂ ਇਹ ਚੈੱਕ ਕਰੋ ਵੀ ਕਿੱਥੇ ਤੱਕ ਆਉਂਦਾ, ਠੀਕ ਹੈ। ਆਹ ਵੱਟ, ਉਹ ਵੱਟ ਆ ਗਈ, ਠੀਕ ਹੈ। ਹੁਣ ਤੁਸੀਂ ਆਹ ਦੇਖੋ, ਤੁਹਾਨੂੰ ਮੈਂ ਇਹੀ ਦਿਖਾਊਂਗਾ ਵੀ ਇਹ ਅਗਲੇ ਪੰਪ ਨੂੰ ਕਿੰਨਾ ਚੜਾਓ ਰੱਖਦਾ। ਇੱਕ ਨੰਬਰ ਸਪਰੇਅ ਕਰਦਾ ਯਾਰ। ਕਣਕ ਚੈੱਕ ਕਰੋ ਯਾਰ ਤੁਸੀਂ ਐਨ, ਹਨਾ, ਕੋਈ ਹੈ ਹੀ ਨਹੀਂ। ਲੈ ਸਾਰੀ ਉਹ ਕਣਕ ਵਧੀਆ ਬਾਬੇ ਦੀ ਕਿਰਪਾ ਨਾਲ ਐਤਕੀ ਤਾਂ ਸਾਰੇ ਆਹ ਖੇਤਾਂ 'ਚ ਸਾਡੇ ਨਾ ਕਣਕ ਹਮੇਸ਼ਾ ਇਹ ਖੇਤਾਂ 'ਚ ਯਾਰ ਇਹ ਤੋਂ ਠੇਕੇ ਤੇ ਨੇ, ਤੇ ਮਤਲਬ ਵੀ ਇਹ 'ਚ ਮਤਲਬ ਵੀ ਪਤਾ ਨਹੀਂ ਕੀ ਚੱਕਰ ਹੈ। ਕਣਕ ਅੱਗੇ ਤਾਂ ਕਣਕ ਜਮਾਂ ਹੀ ਛੋਟੀ ਛੋਟੀ ਤੀ ਦਿਖਦੇ, ਐਤਕੀ ਸਾਰੀ ਉਹ ਇਹ ਪਲਟਤੀ ਆਪਾਂ ਨੇ, ਠੀਕ ਹੈ। ਕੱਦ ਦੇਖੋ ਕਣਕ ਦਾ ਤੇ ਬੱਲ ਦੇਖੋ ਕਣਕ ਦੀ, ਠੀਕ ਹੈ। ਸਾਰਾ ਕੁਛ ਐਨ ਇੱਕ ਨੰਬਰ ਹੈ। ਆ ਸਾਡੇ ਚੰਡੀਗੜ੍ਹੀਏ ਜੀ ਨੇ, ਇਹਨਾਂ ਨੇ ਅਗੇਤੀ ਬੀਜੀ ਸੀਗੀ, ਇਹਨਾਂ ਦੇ ਗੁੱਲੀ ਡੰਡਾ ਬਹੁਤ ਆ। ਆ ਆਪਣੇ ਇੱਧਰ ਵੀ ਸੀਗੇ ਜਾਂ ਫਿਰ ਕੀਤੇ ਹੋਏ ਕੁਛ, ਤੇ ਅੱਧਾ ਫਿਰ ਆਹ ਬਰਸੀਨ ਕਰਤਾ ਸੀ, ਅੱਧਾ ਫਿਰ ਇਹ ਜੌਂ ਕਰਤੇ ਸੀਗੇ ਵੀ ਚੱਲ ਡੰਗਰਾਂ ਨੂੰ ਯਾਰ ਪੈਸੇ ਜਾਂਦੇ ਨੇ, ਹਨਾ। ਤੇ ਆਹ ਵੈਸੇ ਉੱਦਾਂ ਤਾਂ ਇਹ ਡੇਢ ਕਿੱਲਾ ਇੱਥੇ ਤੱਕ, ਤੇ ਆ ਮੈਂ ਕਿਹਾ ਚੱਲ ਆਹ ਕਿੱਲਾ ਕਰਦੇ ਹਾਂ। ਤੁਸੀਂ ਆਹ ਵੱਟ ਵਾਲੀ ਜਗ੍ਹਾ ਵੀ ਦੇਖੋ ਯਾਰ, ਚੈੱਕ ਕਰੋ ਹੈਂ। ਕੋਈ ਇਹ ਇਹ ਕਣਕ 'ਚ ਕੋਈ ਗੁੱਲੀ ਡੰਡਾ ਨਹੀਂ, ਇੱਕ ਵੀ ਡੱਕਾ ਗੁੱਲੀ ਡੰਡੇ ਦਾ ਨਹੀਂ। ਐਨ ਸਾਫ ਸੁਥਰੀ ਕਣਕ, ਇਹ ਚਾਰ ਦੇ ਚਾਰੇ ਕਿੱਲੇ ਨਾ ਐਨ ਇੱਕ ਨੰਬਰ ਪਏ ਨੇ। ਤੁਸੀਂ ਨਾ ਮੁੜ ਤੋਂ ਲੈ ਕੇ ਮੇਰੀ ਵੀਡੀਓ ਨਾ ਜਿੱਦਣ ਤੋਂ ਮੈਂ ਯੂਰੀਏ ਤੇ ਡਾਈ ਦੀ ਸਪਰੇਅ ਕਰਦਾ ਉਦਣ ਤੋਂ ਲੈ ਕੇ, ਉਦੋਂ ਬਾਅਦ ਜਦ ਆਪਾਂ ਨੇ ਦੂਜੀ ਸਪਰੇਅ ਕੀਤੀ ਸੀ ਉਦਣ ਵਾਲੀ ਦੇਖ ਕੇ, ਤੇ ਅੱਜ ਦੀ ਵੀਡੀਓ ਕੱਢ ਕੇ ਨਾ ਸਾਰੀ ਚੈੱਕ ਕਰਕੇ ਦੇਖਿਓ ਵੀ ਕਿੰਨਾ ਕਿੰਨਾ ਫਰਕ ਪਿਆ ਕਣਕ ਦੇ ਵਿੱਚ। ਹੁਣ ਇੱਥੇ ਨਾ ਕਣਕ ਮਾੜੀ ਸੀਗੀ ਆਪਣੀ ਉਰੇ, ਠੀਕ ਹੈ, ਇਹ ਸਾਰੀ ਐਨ ਇੱਕ ਬਰਾਬਰ ਹੋ ਗਿਆ ਖੇਤ, ਇੱਕ ਬਰਾਬਰ ਢਕਿਆ ਗਿਆ, ਠੀਕ ਹੈ, ਐਨ ਇੱਕ ਸਾਰ। ਤੁਸੀਂ ਨਾੜ ਦੇਖੋ ਕਣਕ ਦਾ, ਲੈ ਹੈਂ, ਲੈ ਆਪੇ ਤੂੜੀ ਵੱਧ ਬਣਨੀ ਆ ਯਾਰ, ਠੀਕ ਹੈ। ਝਾੜ ਵੀ ਜੇ ਜਾਨ ਹੋਊਗੀ, ਥੱਲੇ ਜਾਨ ਹੋਊਗੀ ਤਾਂ ਝਾੜ ਦਊਗੀ ਕਣਕ, ਠੀਕ ਹੈ। ਤੁਹਾਨੂੰ ਮੈਂ ਅਗਲੇ ਪੰਪ ਨੂੰ ਚੈੱਕ ਕਰਾਉਣਾ ਵੀ ਕਿੱਥੇ ਜਾਂਦਾ। ਬਹੁਤ ਵਧੀਆ ਸਪਰੇਅ ਕਰਦਾ ਯਾਰ ਬੰਦਾ ਇਹ, ਇੱਕ ਨੰਬਰ। ਤੇਰਾ ਕੰਟੈਕਟ ਕਰਾ ਦਈਏ, ਠੇਕਾ ਦਵਾ ਦਈਏ ਤੈਨੂੰ ਸਪਰੇਅ ਦਾ। ਆ ਵੀ ਚੰਡੀਗੜ੍ਹ ਦੀ ਇਹ ਅਗੇਤੀ ਕਣਕ ਹੈ, ਸੁਪਰ ਸੀਡਰ ਨਾਲ ਬਿਜਾਈ ਹੋਈ ਹੋਈ ਹੈ ਕਣਕ, ਇਹ ਵੀ ਇੱਕ ਨੰਬਰ ਖੜੀ ਹੈ ਇਹਦੀ। ਤੇਰਾ ਕੰਟੈਕਟ ਕਰਾ ਦਈਏ ਹੈਂ, ਬੰਦੇ ਤੈਨੂੰ ਲੈ ਕੇ ਤੈਨੂੰ ਆਪੇ ਜਾਣਗੇ, ਜਦੋਂ ਇਹਦਾ ਕੰਮ ਹੋ ਗਿਆ ਤੈਨੂੰ ਛੱਡ ਕੇ ਵੀ ਜਾਣਗੇ, ਠੀਕ ਹੈ ਨਾ।
ਬਈ ਦੇਖੋ, ਇਹ ਬੰਦਾ ਸਾਡਾ ਇੱਕ ਨੰਬਰ ਸਪਰੇਅ ਕਰਦਾ। ਇਹਦੇ ਇਹਨੂੰ ਕੇਰਾਂ ਤੁਸੀਂ ਦਵਾਈ ਦਵਾਈ ਦੱਸਣੀ ਹੈ, ਘੋਲ ਕੇ ਦੇ ਦਿਓ, ਦਵਾਈ ਦੱਸਣੀ ਹੈ ਇਹਨੂੰ। ਇੱਕ ਤੁਸੀਂ ਮੰਨ ਲਓ ਵੀ ਜਗ੍ਹਾ ਸਮਝਾਉਣੀ ਆ ਆਪਣੀ ਵੀ ਕਿੱਥੇ ਤੋਂ ਸਾਡਾ ਖੇਤ ਹੈ। ਇੱਕ ਤੁਸੀਂ ਇਹ ਦੱਸਣਾ ਵੀ ਕਿੰਨੇ ਕਿੰਨੇ ਪੰਪ ਲਾਉਣੇ ਨੇ ਕਿੱਲੇ ਦੇ, ਠੀਕ ਹੈ। ਤੇ ਮੰਨ ਲਓ ਵੀ ਯਾਰ ਬਹੁਤ ਵਧੀਆ ਬੰਦਾ, ਇਮਾਨਦਾਰ ਜਿਹਾ ਬੰਦਾ, ਠੀਕ ਹੈ। ਕੋਈ ਇਹ 'ਚ ਉਹ ਨਹੀਂ ਹੈਗਾ, ਹੋਰ ਬਈਆਂ ਵਾਂਗੂ ਕੁਛ ਨਹੀਂ ਕਰਦਾ ਇਹ, ਤੇ ਕੰਮ ਨਿਬੜੇ ਤੇ ਜਾਊਗਾ। ਬਸ ਇਹਨੂੰ ਸ਼ਾਮ ਨੂੰ ਅਧੀਆ ਜ਼ਰੂਰ ਚਾਹੀਦਾ। ਅਧੀਏ ਤੋਂ ਉੱਪਰ ਲਾਉਂਗੇ ਦੂਏ ਦਿਨ ਫਿਰ ਇਹਦਾ ਹੀ ਤੁਹਾਡਾ ਕੰਮ ਲੇਟ ਹੋਊਗਾ। ਬਸ ਅਧੀਏ ਤੱਕ ਇਹ ਸਹੀ ਆ। ਹੁਣ ਮੈਂ ਇਹਨੂੰ ਆਪੇ ਕਿਹਾ ਮੈਂ ਵੀ ਪੰਜ ਵੱਜ ਜਾਣੇ ਨੇ ਆਪਾਂ ਨੂੰ, ਸਾਢੇ ਪੰਜ, ਵੀ ਹੁਣ ਇਹ ਪੰਜ ਪੰਪ ਲਾ ਕੇ ਆਪਾਂ ਨੇ ਬੰਦ ਕਰ ਦੇਣਾ, ਵੀ ਜਦ ਕੰਮ ਤਾਂ ਕੱਲ੍ਹ ਤੇ ਹੀ ਆ ਹਨਾ, ਆਪਾਂ ਕਿਉਂ ਹਨੇਰਾ ਕਰੀਏ। ਤੇ ਆਪਣਾ ਹੁਣ ਨੰਬਰ ਦੱਸ ਦੇ ਕਿੰਨਾ ਫਿਰ ਤੇਰਾ?
ਤਿਹੱਤਰ ਛਿਆਸਠ।
ਤਿਹੱਤਰ ਛਿਆਹਠ।
ਪਚਾਨਵੇਂ ਅਠਾਨਵੇਂ।
ਪਚਾਨਵੇਂ ਅਠਾਨਵੇਂ।
ਤੇਰਾਂ।
ਤੇਰਾਂ। ਇੱਕ ਵਾਰ ਦੁਬਾਰਾ ਫੇਰ ਬੋਲ ਦੇ।
ਤਿਹੱਤਰ ਛਿਆਸਠ।
ਤਿਹੱਤਰ ਛਿਆਹਠ।
ਪਚਾਨਵੇਂ।
ਪਚਾਨਵੇਂ।
ਅਠਾਨਵੇਂ।
ਅਠਾਨਵੇਂ।
ਤੇਰਾਂ।
ਤੇਰਾਂ। ਲਓ ਜੀ ਮਿੱਤਰੋ, ਇਹ ਬੰਦੇ ਨਾਲ ਜੇ ਤੁਹਾਨੂੰ ਲੋੜ ਹੋਈ ਤਾਂ ਇਹ ਬੰਦੇ ਨੂੰ ਸਿੱਧਾ ਕੰਟੈਕਟ ਕਰਿਓ। ਬਸ ਤੁਸੀਂ ਇਹਨੂੰ ਇਹ ਕਹਿਣਾ ਵੀ ਤੇਰੀ ਵੀਡੀਓ ਦੇਖ ਕੇ ਅਸੀਂ ਤੈਨੂੰ ਫੋਨ ਲਾਇਆ ਵੀ ਸਪਰੇਅ ਕਰਾਉਣੀ ਹੈ। ਕਿਸੇ ਮੇਰੇ ਵੀਰ ਭਾਈ ਨੂੰ ਲੋੜ ਹੋਵੇ ਇਹ ਬੰਦੇ ਦੀ, ਇਹ ਹਾਜ਼ਰ ਆ ਤੁਹਾਡੇ ਚਰਨਾਂ ਦੇ ਵਿੱਚ, ਠੀਕ ਹੈ। ਬਸ ਇਹਨੂੰ ਇੱਕ ਵਾਰ ਆ ਕੇ ਲੈ ਜਿਓ, ਦਵਾਈ ਸਮਝਾ ਦਿਓ, ਜਗ੍ਹਾ ਸਮਝਾ ਦਿਓ, ਪੰਪ ਕਿੰਨੇ ਲਾਉਣੇ ਆ ਉਹ ਦੱਸ ਦਿਓ। ਤੁਹਾਡ ਇਹਦੀ ਸਪਰੇਅ ਕੀਤੀ ਹੋਈ ਤੁਹਾਨੂੰ ਦੱਸੂਗੀ ਵੀ ਹਾਂ ਇਹ ਬੰਦੇ ਨੇ ਸਪਰੇਅ ਕੀਤੀ ਹੋਈ ਆ, ਠੀਕ ਹੈ। ਅੱਧੇ ਲੋਕ, ਅੱਧੇ ਬਈਏ ਪਤਾ ਕੀ ਕਰਦੇ ਨੇ, ਸਰਦਾਰ ਪਾਸੇ ਹੋਇਆ ਨਹੀਂ ਬੰਦਾ, ਛੱਡ ਕੇ ਬਸ ਦਵਾਈ ਡੋਲ ਦੇਣੀ ਆ, ਹਾਂਜੀ ਹੋ ਗਈ ਜੀ, ਹੋ ਗਈ, ਹੋ ਗਈ। ਉਹ ਪਤਾ ਕਾਹਤੇ ਜਿਹੜੇ ਤਿੰਨ ਚਾਰ ਆਉਂਦੇ ਨੇ, ਤਿੰਨ ਚਾਰ ਨੇ ਆਉਣਾ, ਠੀਕ ਹੈ, ਅੱਧੀ ਦਵਾਈ ਡੋਲ ਦੇਣੀ ਹੈ, ਠੀਕ ਹੈ, ਅੱਧੀ ਕਰ ਦੇਣੀ ਹੈ ਤੁਹਾਡੀ ਮੋਟੀ ਮੋਟੀ ਪੰਪ। ਜਿੱਥੇ ਆਪਾਂ ਪੰਜ ਲਾਉਣੇ ਉਹਨਾਂ ਨੇ ਤਿੰਨੇ ਪੰਪ ਲਾਉਣੇ ਨੇ, ਠੀਕ ਆ। ਉਹ ਲਾ ਕੇ ਹਾਂ ਜੀ, ਅਗਲਾ ਕਹਿੰਦਾ ਜੀ ਅਸੀਂ ਤਿੰਨ ਜਾਣੇ ਤੇ ਜੀ ਤਾਂ ਛੇਤੀ ਹੋ ਗਏ, ਅਸੀਂ ਖੜੇ ਨਹੀਂ ਜੀ, ਠੀਕ ਆ। ਉਹ ਆਪਾਂ ਨੂੰ ਵੀ ਪਤਾ ਵੀ ਕਿੰਨਾ ਟਾਈਮ ਲੱਗਦਾ। ਅੱਜ ਇਹ ਇਕੱਲੇ ਬੰਦੇ ਨੇ ਪੰਜ ਕਿੱਲੇ ਕੱਢੇ ਨੇ, ਪੰਜ ਤੋਂ ਬਾਅਦ ਛੇ ਛੇ ਕਿੱਲੇ ਹੋ ਜਾਣੇ ਨੇ ਇਹਦੇ, ਸਾਢੇ ਛੇ ਕਿੱਲੇ। ਤੁਹਾਨੂੰ ਦੱਸੀ ਜਾਣਾ, ਪੰਜ ਚਾਲੀ ਪੰਪ ਹੋ ਜਾਣੇ ਨੇ ਇਹਦੇ ਸਿੱਧੇ, ਠੀਕ ਹੈ, ਚਾਲੀ ਪੰਪ ਹੋ ਜਾਣੇ ਨੇ ਇਹਦੇ। ਇਹ ਮੰਨ ਲਓ ਵੀ ਇਹ ਵਿਚਾਰੇ ਤੋਂ ਇੰਨਾ ਕੁ ਲੱਗਿਆ, ਉਹ ਤਾਂ ਬਾਈ ਜੇ ਦੋ ਜਣੇ ਵੀ ਆ ਜਾਣ ਹੁਣ ਨੂੰ ਕੱਦਾ ਸਤਨਾਮ ਵਾਹਿਗੁਰੂ ਕਹਿ ਦੇਣਾ ਤਾਂ ਉਹਨਾਂ ਨੇ ਵੀ ਨਿਬੜ ਗਿਆ ਜੀ। ਉਦਣ ਮੈਂ ਪਿਆ, ਉਹ ਤਾਂ ਕਹਿੰਦੇ ਜੀ ਅਸੀਂ ਗਿਆਰਾਂ ਵਜੇ ਨੂੰ, ਕਹਿੰਦੇ ਸਾਨੂੰ ਤਾਂ ਅਸੀਂ ਤਾਂ ਕਰਤੀ ਸਾਰੀ ਉਹ। ਮਹਾ ਤੁਸੀਂ ਮੈਨੂੰ ਫੋਨ ਕਾਹਤੇ ਨਹੀਂ ਕੀਤਾ? ਇਹੋ ਜਿਹੇ ਨੇ ਬਾਈ ਲੋਕੋ। ਫਿਰ ਮੈਂ ਉਹਨਾਂ ਨੂੰ ਬੁਲਾਇਆ ਨਹੀਂ ਹੈਗਾ। ਉਹ ਤੁਹਾਨੂੰ ਦੱਸਿਆ ਜਿਹੜਾ ਅੱਗੇ ਵਿੱਦਿਆ ਆਉਂਦਾ ਹੁੰਦਾ ਉਹ ਪੱਕਾ ਸੀਗਾ, ਉਹ ਕਿਸੇ ਦੇ ਵਿਆਹ ਤੇ ਆ। ਫਿਰ ਜਦ ਉਹ ਉਹਦੇ ਨਖਰੇ ਜੇ ਹੁਣ ਥੋੜ੍ਹੇ ਜਿਹੇ ਭਾਰੀ ਹੋਣ ਲੱਗ ਗਏ ਹਨਾ, ਜੇ ਉਹਨੂੰ ਇੱਕ ਵਾਰ ਕਹਿ ਦੋ ਵੀ ਆ ਜਾ, ਆਊਂਗਾ ਕੱਲ੍ਹ ਨੂੰ ਆਊਂਗਾ, ਬਸ ਉਹ ਝੂਠਾ। ਫਿਰ ਆਪਾਂ ਨੂੰ ਇਹ ਬੰਦਾ ਮੈਂ ਸਪਰੇਅ ਕਰਦਾ ਦੇਖਿਆ ਸੀਗਾ, ਗਿਆ ਸੀ ਮੈਂ ਨਾਨਕੇ, ਇਹ ਬੰਦਾ ਮੈਂ ਸਪਰੇਅ ਕਰਦਾ ਦੇਖਿਆ ਹੋਇਆ। ਤੇ ਫਿਰ ਮੈਂ ਇਹਨੂੰ ਕੱਲ੍ਹ ਕਿਹਾ, ਇਹ ਕਹਿੰਦਾ ਸਰਦਾਰ ਜੀ ਵੀ ਇੱਥੇ ਹੀ ਰਹਿ ਜਾਓ, ਕੱਲ੍ਹ ਨੂੰ ਚੱਲੂੰਗਾ ਨਾਲ। ਮੈਂ ਕਿਹਾ ਵੀ ਜੇ ਨਾ ਨਿਬੜਿਆ, ਕਹਿੰਦਾ ਫਿਰ ਰਹਿ ਜਾਊਂਗਾ। ਬਾ ਆ ਗਿਆ ਆਪਣੇ ਨਾਲ, ਠੀਕ ਹੈ। ਹੁਣ ਤੁਹਾਨੂੰ ਮੈਂ ਇਹਦੀ ਫਾਂਟ ਲੱਗਦੀ ਦਿਖਾਉਣਾ। ਚੱਲ ਵੀ ਮਿੱਤਰਾ, ਹੁਣ ਤੁਸੀਂ ਇਹਦੀ ਫਾਂਟ ਲੱਗਦੀ ਦੇਖਿਓ ਵੀ ਕਹਿੰਦੀ ਕੀ ਆ, ਫਿਰ ਤੁਸੀਂ ਮੈਨੂੰ ਆਪ ਦੱਸਿਓ। ਆਪਾਂ ਨੇ ਨਹੀਂ ਇਹਨੂੰ ਇਹ ਕਿਹਾ ਵੀ ਤੂੰ ਇੱਥੇ ਤੇ ਚੜਾਓ ਕਰੀ, ਉਹ ਨਾ ਕਰੀ, ਹਨਾ। ਇਹ ਬੰਦਾ ਆਪ, ਇਹਨੂੰ ਹਲੇ ਮੈਂ ਕਹਿਣਾ ਮੈਂ ਕਹਿਣਾ ਵੀ ਥੋੜ੍ਹੀ ਜਿਹੀ ਚੌੜੀ ਕਰ ਲਿਆ ਕਰ ਇੱਧਰ ਨੂੰ। ਹੋਰ ਹੈ, ਇਹਦਾ ਇੱਕ ਹੋਰ ਢੰਗ ਹੈ। ਹੁਣ ਜਿੱਥੇ ਮੈਂ ਜਦ ਮੈਂ ਆਪ ਕੀਤੀ ਆ ਸਪਰੇਅ, ਮੈਂ ਹਰ ਇੱਕ ਖੇਤ 'ਚ ਨਾ ਮੰਨ ਲਓ ਵੀ ਆਉਣ ਜਾਣ ਕਰਦਾ ਸੀਗਾ, ਮੇਰੇ ਪੰਪ ਨਾਲ ਆਉਣ ਜਾਣ ਹੋ ਜਾਂਦਾ ਸੀਗਾ, ਮੈਂ ਮੁੜ ਆਉਂਦਾ ਸੀ ਉੱਧਰੋਂ ਵਾਪਸੀ। ਤੇ ਹੁਣ ਮੈਂ ਇਹ ਖੇਤ 'ਚ ਵੀ ਮੁੜ ਆਉਂਦਾ ਸੀਗਾ। ਇਹ ਬੰਦਾ ਜਿੰਨੇ ਵੀ ਇਹਨੇ ਛੇ ਕਿੱਲੇ ਕੀਤੇ, ਚਾਹੇ ਪੰਜ, ਸਾਢੇ ਪੰਜ ਜੋ ਵੀ ਹੈ ਇਹਨੇ ਕੀਤਾ, ਇਹ ਬੰਦੇ ਨੇ ਮੰਨ ਲਓ ਵੀ ਸਾਰਿਆਂ 'ਚ ਜਾਣ ਜਾਣ ਕੀਤਾ, ਠੀਕ ਹੈ, ਵੀ ਸਾਰੇ ਖੇਤਾਂ 'ਚ ਮੁੜ ਕੇ ਨਹੀਂ ਆਇਆ, ਜਾਣ ਜਾਣੇ ਕੀਤਾ ਇਹਨੇ। ਤੇ ਮੰਨ ਲਓ ਵੀ ਉਹ ਆਪੇ ਯਾਰ ਸਪਰੇਅ ਵਧੀਆ ਹੋਣੀ ਹੈ, ਜਾਂ ਜਾਣਾ ਟਕਾਰੇ ਨਾਲ ਤੁਰਨਾ, ਸਾਰਾ ਕੁਝ ਹੋਣਾ, ਹਨਾ, ਐਨ ਦਵਾਈ ਉੱਪਰ ਚੜ੍ਹਦੀ ਜਾਣੀ ਆ। ਹੁਣ ਤੁਸੀਂ ਚੈੱਕ ਕਰਿਓ, ਲੈ ਚੈੱਕ ਕਰੋ, ਹੁਣ ਤੁਹਾਨੂੰ ਮੈਂ ਦਿਖਾਉਣਾ, ਲੈ ਹੁਣ ਦੋ ਕਰ, ਹੁਣ ਤੁਸੀਂ ਚੈੱਕ ਕਰੋ, ਲੈ ਕਿੱਥੇ ਗਿਆ ਤਾਂ ਇਹ, ਹਾਂ ਆ ਗਿਆ ਤਾਂ, ਠੀਕ ਹੈ। ਹੁਣ ਵੱਟ ਆਪਣੀ ਆਓ ਹੈ, ਆ ਗਿਆ ਤਾਂ ਦਵਾਈ ਦੇਖੋ ਕਿੱਥੇ ਆਉਂਦੀ ਹੈ, ਠੀਕ ਹੈ। ਚਾਰ ਪੰਜ ਪੰਪਾਂ ਨਾਲ ਆਪੇ ਨਿਬੜ ਜਾਣਾ। ਲੈ ਕਿਹੜਾ ਭਈਆ ਨਹੀਂ ਜੀ ਸਰਦਾਰ ਜੀ ਠੀਕ ਆ ਤੁਸੀਂ ਜਾਓ, ਮੇਰੇ ਵਰਗਾ ਘਰ ਗਿਆ ਨਹੀਂ ਹੁੰਦਾ। ਉਹਨਾਂ ਨੂੰ ਪਤਾ ਸੀ ਤਿੰਨ ਪੰਪਾਂ 'ਚ ਨਿਬੇੜ ਦੇਣਾ। ਜੇ ਇਹ ਉਰੇ ਆਉਂਦਾ, ਇੱਥੇ ਵੀ ਆਉਂਦਾ, ਉੱਥੇ ਤੋਂ ਉਰੇ ਹੁੰਦਾ, ਦੇਖ ਲੈ ਦੀ ਹੁਣ ਦਵਾਈ ਦੂਏ ਪੰਪ ਨੂੰ ਉਰੇ, ਉਹ ਉਰੇ ਆਉਂਦਾ, ਦਵਾਈ ਆਪੇ ਪਹੁੰਚਾ ਦੇਣੀ ਤੀ ਉਹਨਾਂ ਨੇ। ਇੱਕ ਤੂਤਰੀ ਜੀ ਬਣਾ ਲੈਣੀ ਹੈ ਜ਼ਿਆਦਾ, ਬਸ ਕੱਲੀ ਉਹ ਤਿੱਖਾ ਜਿਹਾ ਪਾਣੀ ਮਾਰਦੀ ਹੈ। ਇਹ ਹੁਣ ਦੇਖੋ ਭਾਫ ਵੀ ਹੈ, ਠੀਕ ਹੈ, ਉਹ ਫਵਾਰੇ ਮਾਰ ਚੌੜੀ ਚੌੜਾ ਫਵਾਰਾ ਹੋਣ ਕਰਕੇ ਨਾ ਥੋੜ੍ਹੀ ਪੂਰੀ ਦਵਾਈ ਗਿਰਦੀ ਹੈ, ਠੀਕ ਹੈ, ਫਾਂਟ ਵੀ ਜਾਂਦੀ ਹੈ ਤੇ ਉਹ ਵੀ ਜਾਂਦੇ। ਜਦ ਹੁਣ ਦੇਖੋ ਦੁੱਗਣਾ ਚੜਾਅ ਹੋ ਗਿਆ, ਮੈਂ ਕਹਿਣਾ ਵੀ ਆਹ ਕਿਵੇਂ ਨਹੀਂ ਅਸਰ ਕਰੂਗੀ ਯਾਰ ਦਵਾਈ, ਦੁਬਾਰਾ ਤੇਲਾ ਪੈ ਕੇ ਦਿਖਾਵੇ। ਲੈ ਹੁਣ ਤੁਸੀਂ ਇਹ ਦੇਖੋ ਡਬਲ ਐਨ ਜਾਂਦੀ ਹੈ ਨਾ ਉੱਪਰ ਵੇਖਦੀ ਪੂਰੀ, ਐ ਨਹੀਂ ਕੋਈ ਸਪਰੇਅ ਕਰਦਾ ਬੰਦਾ। ਚਲੋ ਠੀਕ ਆ, ਅੱਗੇ ਦਿਖਾਵਾਂਗੇ ਤੁਹਾਨੂੰ ਫਿਰ, ਠੀਕ ਹੈ ਜੀ, ਨੈਕਸਟ ਵੀਡੀਓ ਦੇ ਵਿੱਚ ਜੇ ਕੋਈ ਅੱਗੇ ਆਪਾਂ ਨੇ ਕੁਝ ਕੀਤਾ। ਤੇ ਚਲੋ ਫਿਰ ਅੱਜ ਦੀ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਧੰਨਵਾਦ। ਤੇ ਵੀਡੀਓ ਚੰਗੀ ਲੱਗੀ, ਠੀਕ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਵੀਰੇ ਜਰੂਰ ਦੱਸਿਓ, ਸਬਸਕ੍ਰਾਈਬਰ ਕਰ ਲਿਓ ਜਰੂਰ, ਬੈਲ ਆਈਕਨ ਦਾ ਬਟਨ ਦਬਾ ਲਿਓ ਜਿਹੜੀ ਤੁਹਾਡੇ ਕੋਲ ਵੀਡੀਓ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ, ਠੀਕ ਹੈ। ਤੇ ਲਾਈਕ ਜਰੂਰ ਕਰਿਓ ਮੇਰਾ ਭਰਾ। ਚਲੋ ਜੀ ਧੰਨਵਾਦ, ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ, ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।